ਬੱਸ ਤੇ ਟਰੈਕਟਰ ਖੜਾ ਸੀ ਨੀਚੇ ਤੇ ਬੱਸ ਉੱਤੇ ਪਲਟ ਕੇ ਆਈ ਹੈ, ਟਰੈਕਟਰ ਪੁਲ ਤੋਂ ਥੱਲੇ ਗਿਰੀ ਹੈ। ਅਸੀਂ ਬੈਠੇ ਸੀਗੇ, ਇਹਨਾਂ ਸੱਟਾਂ ਲੱਗੀਆਂ। ਸਾਡੇ ਕੋਲ ਫਿਲਹਾਲ ਤਾਂ ਦੋ ਆਏ ਪੇਸ਼ੈਂਟ, ਇੱਕ ਦੀ ਹਾਲਤ ਥੋੜ੍ਹੀ ਸੀਰੀਅਸ ਹੈ ਤੇ ਇੱਕ ਤਾਂ ਸਹੀ ਹੈ।
ਮਲੋਟ ਨੂੰ ਜਾ ਰਿਹਾ ਸੀ ਬੱਸ, ਇਹ ਵੀ ਅਬੋਹਰ ਤੋਂ ਜਾ ਰਹੀ ਸੀ ਤੇ ਉਹ ਡਰਾਈਵਰ ਸਾਹਿਬ ਨੇ ਦੱਸਿਆ ਸੀ ਟਰਾਲੀ ਵਾਲੇ ਨੇ, ਮੈਂ ਕੋਈ ਚੀਜ਼ ਦੇਖਣ ਲੱਗ ਗਿਆ, ਉਹ ਇਸ ਤਰ੍ਹਾਂ ਕਰਕੇ ਟਰੈਕਟਰ ਡੁੱਲ ਗਿਆ। ਬੱਸ ਕੋਈ ਹੋਣੀ ਆ ਕੋਈ ਸਵਾਰੀਆਂ, ਪੰਦਰਾਂ ਵੀਹ ਸਵਾਰੀਆਂ ਸੀ। ਹਾਂ, ਸਵਾਰੀਆਂ ਸਵਸਥ ਹੈ, ਸਿਰਫ ਇੱਕ ਟਰੈਕਟਰ ਚਾਲਕ ਹੈ, ਉਹਦੇ ਇੱਕ ਨਾਲ ਦੇ ਹੋਰ ਉਹਨਾਂ ਦੇ ਕੋਈ ਕੋਈ ਕੁਝ ਚੋਟ ਹੈ, ਬਹੁਤ ਜ਼ਿਆਦਾ ਨਹੀਂ।
ਫਿਲਹਾਲ ਤਾਂ ਦੋ ਆਏ ਪੇਸ਼ੈਂਟ, ਇੱਕ ਦੀ ਹਾਲਤ ਥੋੜ੍ਹੀ ਸੀਰੀਅਸ ਹੈ ਤੇ ਇੱਕ ਤਾਂ ਸਹੀ ਹੈ।
ਕਿਵੇਂ ਹਾਦਸਾ ਕੁਝ ਪਤਾ ਲੱਗਦਾ ਕਿਵੇਂ ਹੋਇਆ ਜੀ?
ਇਹ ਵੀ ਕਹਿ ਰਹੇ ਹੈ ਕਿ ਜੀ ਬੱਸ ਦੀ ਟਰੈਕਟਰ ਖੜਾ ਸੀ ਨੀਚੇ, ਬੱਸ ਉੱਤੇ ਪਲਟ ਕੇ ਆਈ, ਟਰੈਕਟਰ ਪੁਲ ਤੋਂ ਥੱਲੇ ਗਿਰੀ ਹੈ।
ਅੱਛਾ ਜੀ।
ਤੇ ਬੱਸ ਦੇ ਸਾਡੇ ਕੋਲ ਕੋਈ ਆਇਆ ਨਹੀਂ, ਤੇ ਇਹ ਆਏ ਟਰੈਕਟਰ ਵਾਲੇ, ਟਰੈਕਟਰ 'ਚ ਬੈਠੇ ਸੀਗੇ, ਇਹਨਾਂ ਸੱਟਾਂ ਲੱਗੀਆਂ।
ਤੇ ਕਿੰਨੇ ਕੀ ਹਾਲਤ ਗੰਭੀਰ ਹੈ ਜੀ ਇੱਕ ਲੜਕੇ ਦੀ?
ਇੱਕ ਦੀ ਹਾਲਤ ਸੀਰੀਅਸ ਹੈ, ਦੀ ਦੇਖੋ ਟੈਸਟ ਕਰਾਉਣਾ ਸਹੀ ਹੋਏਗਾ।
ਟਰੈਕਟਰ ਜਿਹੜਾ ਸੀ ਇਹ ਮਲੋਟ ਨੂੰ ਜਾ ਰਿਹਾ ਸੀ ਬੱਸ, ਪੰਜਾਬ ਰੋਡ ਦੀ ਚੰਡੀਗੜ੍ਹ ਡਿਪੂ ਦੀ ਹੈ, ਇਹ ਵੀ ਅਬੋਹਰ ਤੋਂ ਜਾ ਰਹੀ ਸੀ ਤੇ ਉਹ ਡਰਾਈਵਰ ਸਾਹਿਬ ਨੇ ਦੱਸਿਆ ਸੀ ਟਰਾਲੀ ਵਾਲੇ ਨੇ, ਜੋ ਜ਼ਖਮੀ ਹੈ, ਵੀ ਮੈਂ ਕੋਈ ਚੀਜ਼ ਦੇਖਣ ਲੱਗ ਗਿਆ, ਉਹ ਇਸ ਤਰ੍ਹਾਂ ਕਰਕੇ ਟਰੈਕਟਰ ਡੁੱਲ ਗਿਆ ਤੇ ਬੱਸ ਉਹਦੇ ਵਿੱਚ ਜਾਨੀ ਨੁਕਸਾਨ ਨਹੀਂ ਹੋਇਆ।
ਬੱਸ ਖਾਲੀ ਸੀਗੀ ਜੀ?
ਬੱਸ ਕੋਈ ਹੋਣੀ ਆ ਕੋਈ ਸਵਾਰੀਆਂ, ਪੰਦਰਾਂ ਵੀਹ ਸਵਾਰੀਆਂ ਸੀ।
ਠੀਕ ਨੇ ਸਾਰੀਆਂ ਜੀ?
ਹਾਂ, ਸਵਾਰੀਆਂ ਸਵਸਥ ਹੈ, ਸਿਰਫ ਇੱਕ ਟਰੈਕਟਰ ਚਾਲਕ ਹੈ, ਉਹਦੇ ਇੱਕ ਨਾਲ ਦੇ ਹੋਰ ਉਹਨਾਂ ਦੇ ਕੋਈ ਕੋਈ ਕੁਝ ਚੋਟ ਹੈ, ਬਹੁਤ ਜ਼ਿਆਦਾ ਨਹੀਂ।
ਠੀਕ ਹੈ।
ਤੇ ਇੱਕ ਹੋਰ ਸਵਾਰੀ ਸੀ, ਉਹਦੇ ਗੋਡੇ ਤੇ ਮਾੜੀ ਮੋਟੀ ਰਗੜ ਰੁਗੜ ਹੈ, ਉਹਨਾਂ ਦੇ ਅਸੀਂ ਧੋ ਧਾ ਕੇ ਪੱਟੀ ਪੁੱਟ।
ਸਰ, ਹਾਦਸੇ ਦਾ ਕਾਰਨ ਕੀ ਹੈ?
ਹਾਦਸੇ ਦਾ ਕਾਰਨ ਇਹ ਗੱਲ ਹੈ, ਮੌਕੇ ਤੇ ਸੀ ਨਹੀਂ, ਪਰ ਟਰੈਕਟਰ ਟਰਾਲੀ ਅੱਗੇ ਸੀ, ਉਹ ਤੋਂ ਡੁੱਲ ਗਿਆ।
ਟਰੈਕਟਰ ਟਰਾਲੀ ਵਾਲੇ ਤੋਂ?
ਹਾਂ।
ਮੇਰੀ ਗੱਲ ਬੱਸ ਵਾਲੇ ਨਾਲ ਹੋਈ ਸੀ, ਉਹਨੇ ਕਿਹਾ ਵੀ ਲਾਈਟਾਂ ਨਹੀਂ ਜਗੀਆਂ ਸੀ, ਮੈਨੂੰ ਵਿਖੀ ਨਹੀਂ ਟਰਾਲੀ।
ਚਲੋ ਤਫਤੀਸ਼ ਦਾ ਵਿਸ਼ਾ ਆ ਜਾਏ।
ਦੇਖੋ ਜੀ, ਉਹ ਕਹਿੰਦੇ ਆ ਤੇ ਹੁਣ ਹੁਣ ਮੌ- ਅਸੀਂ ਤਾਂ ਮੌਕੇ ਤੇ ਖੜੇ ਆ ਜਾਂ ਮੌਕੇ ਤੇ ਤਾਂ ਅਸੀਂ ਨਹੀਂ ਸੀ।
ਜੀ ਜੀ। ਜੀ ਜੀ।
ਉਹ ਡਰਾਈਵਰ ਉਹ ਕਹਿੰਦੇ ਉਹਨਾਂ ਨੂੰ ਪੁੱਛ।
ਬੱਸ ਤੇ ਟਰੈਕਟਰ ਖੜਾ ਸੀ ਨੀਚੇ ਤੇ ਬੱਸ ਉੱਤੇ ਪਲਟ ਕੇ ਆਈ ਹੈ, ਟਰੈਕਟਰ ਪੁਲ ਤੋਂ ਥੱਲੇ ਗਿਰੀ ਹੈ। ਅਸੀਂ ਬੈਠੇ ਸੀਗੇ, ਇਹਨਾਂ ਸੱਟਾਂ ਲੱਗੀਆਂ। ਸਾਡੇ ਕੋਲ ਫਿਲਹਾਲ ਤਾਂ ਦੋ ਆਏ ਪੇਸ਼ੈਂਟ, ਇੱਕ ਦੀ ਹਾਲਤ ਥੋੜ੍ਹੀ ਸੀਰੀਅਸ ਹੈ ਤੇ ਇੱਕ ਤਾਂ ਸਹੀ ਹੈ।
ਇਹ ਮਲੋਟ ਨੂੰ ਜਾ ਰਿਹਾ ਸੀ ਬੱਸ, ਇਹ ਵੀ ਅਬੋਹਰ ਤੋਂ ਜਾ ਰਹੀ ਸੀ ਤੇ ਉਹ ਡਰਾਈਵਰ ਸਾਹਿਬ ਨੇ ਦੱਸਿਆ ਸੀ ਟਰਾਲੀ ਵਾਲੇ ਨੇ, ਮੈਂ ਕੋਈ ਚੀਜ਼ ਦੇਖਣ ਲੱਗ ਗਿਆ, ਉਹ ਇਸ ਤਰ੍ਹਾਂ ਕਰਕੇ ਟਰੈਕਟਰ ਡੁੱਲ ਗਿਆ। ਬੱਸ ਕੋਈ ਹੋਣੀ ਆ ਕੋਈ ਸਵਾਰੀਆਂ, ਪੰਦਰਾਂ ਵੀਹ ਸਵਾਰੀਆਂ ਸੀ। ਹਾਂ, ਸਵਾਰੀਆਂ ਸਵਸਥ ਹੈ, ਸਿਰਫ ਇੱਕ ਟਰੈਕਟਰ ਚਾਲਕ ਹੈ, ਉਹਦੇ ਇੱਕ ਨਾਲ ਦੇ ਹੋਰ ਉਹਨਾਂ ਦੇ ਕੋਈ ਕੋਈ ਕੁਝ ਚੋਟ ਹੈ, ਬਹੁਤ ਜ਼ਿਆਦਾ ਨਹੀਂ।
ਦੋ ਆਏ ਪਿੱਛੇ, ਇੱਕ ਦੀ ਹਾਲਤ ਥੋੜ੍ਹੀ ਸੀਰੀਅਸ ਹੈ ਤੇ ਇੱਕ ਦੀ ਸਹੀ ਹੈ।
ਕਿਵੇਂ ਹਾਦਸਾ ਕੁਝ ਪਤਾ ਲੱਗਦਾ ਕਿਵੇਂ ਹੋਇਆ ਜੀ?
ਇਹ ਵੀ ਕਹਿ ਰਹੇ ਕਿ ਜੀ ਬੱਸ ਦੀ ਟਰੈਕਟਰ ਖੜਾ ਸੀ ਨੀਚੇ, ਬੱਸ ਉੱਤੇ ਪਲਟ ਕੇ ਆਈ, ਟਰੈਕਟਰ ਪੁਲ ਤੋਂ ਥੱਲੇ ਗਿਰੀ।
ਅੱਛਾ ਜੀ।
ਤੇ ਬੱਸ ਦੇ ਸਾਡੇ ਕੋਲ ਕੋਈ ਆਇਆ ਨਹੀਂ ਤੇ ਇਹ ਆਏ ਟਰੈਕਟਰ ਵਾਲੇ, ਟਰੈਕਟਰ 'ਚ ਬੈਠੇ ਸੀਗੇ, ਇਹਨਾਂ ਸੱਟਾਂ ਲੱਗੀ।
ਤੇ ਕਿੰਨੇ ਕੀ ਹਾਲਤ ਗੰਭੀਰ ਹੈ ਜੀ ਇੱਕ ਲੜਕੇ ਦੀ?
ਇੱਕ ਦੀ ਹਾਲਤ ਸੀਰੀਅਸ, ਦੀ ਦੇਖਣਾ ਟੈਸਟ ਸਹੀ ਹੋਈ ਹੈ, ਅੱਛੀ।
ਟਰੈਕਟਰ ਜਿਹੜਾ ਸੀ ਇਹ ਫਿਰੋਜ਼ਪੁਰ ਜਾ ਰਿਹਾ ਸੀ, ਬੱਸ ਪੰਜਾਬ ਰੋਡ ਦੀ ਚੰਡੀਗੜ੍ਹ ਡਿਪੂ ਦੀ ਹੈ, ਇਹ ਵੀ ਅਬੋਹਰ ਤੋਂ ਜਾ ਰਹੀ ਸੀ। ਤੇ ਉਹ ਡਰਾਈਵਰ ਸਾਹਿਬ ਨੇ ਦੱਸਿਆ ਸੀ ਟਰਾਲੀ ਵਾਲੇ ਨੇ ਜੋ ਜ਼ਖਮੀ ਹੈ ਵੀ ਮੈਂ ਕੋਈ ਚੀਜ਼ ਦੇਖਣ ਲੱਗ ਗਿਆ, ਉਹ ਇਸ ਤਰ੍ਹਾਂ ਕਰਕੇ ਟਰੈਕਟਰ ਡੁੱਲ ਗਿਆ ਤੇ ਬੱਸ ਉਹਦੇ ਵਿੱਚ ਜਾਨੀ ਨੁਕਸਾਨ ਨਹੀਂ ਹੋਇਆ।
ਬੱਸ ਖਾਲੀ ਸੀਗੀ ਜੀ?
ਬੱਸ ਕੋਈ ਹੋਣੀ ਆ ਕੋਈ ਸਵਾਰੀਆਂ ਪੰਦਰਾਂ ਵੀਹ ਸਵਾਰੀਆਂ ਸੀ।
ਠੀਕ ਨੇ ਸਾਰੀਆਂ ਜੀ?
ਹਾਂ, ਸਵਾਰੀਆਂ ਸਵਸਥ ਹੈ, ਸਿਰਫ ਇੱਕ ਟਰੈਕਟਰ ਚਾਲਕ ਹੈ, ਉਹਦੇ ਇੱਕ ਨਾਲ ਦੇ ਹੋਰ ਉਹਨਾਂ ਦੇ ਕੋਈ ਕੋਈ ਕੁਝ ਚੋਟ ਹੈ, ਬਹੁਤ ਜ਼ਿਆਦਾ ਨਹੀਂ।
ਠੀਕ ਹੈ।
ਤੇ ਇੱਕ ਹੋਰ ਸਵਾਰੀ ਸੀ, ਉਹਦੇ ਗੋਡੇ ਤੇ ਮਾੜੀ ਮੋਟੀ ਰਗੜ ਰੁਗੜ ਹੈ, ਉਹਨਾਂ ਦੇ ਅਸੀਂ ਧੋ ਧਾ ਕੇ ਪੱਟੀ ਪੁੱਟੀ।
ਸਰ, ਹਾਦਸੇ ਦਾ ਕਾਰਨ ਕੀ ਹੈ?
ਹਾਦਸੇ ਦਾ ਕਾਰਨ ਇਹ ਗੱਲ ਹੈ, ਮੌਕੇ ਤੇ ਸੀ ਨਹੀਂ, ਪਰ ਟਰੈਕਟਰ ਟਰਾਲੀ ਅੱਗੇ ਸੀ, ਉਹ ਤੋਂ ਡੁੱਲ ਗਿਆ।
ਟਰੈਕਟਰ ਟਰਾਲੀ ਵਾਲੇ ਤੋਂ?
ਹਾਂ।
ਮੇਰੀ ਗੱਲ ਬੱਸ ਵਾਲੇ ਨਾਲ ਹੋਈ ਸੀ, ਉਹਨੇ ਕਿਹਾ ਵੀ ਲਾਈਟਾਂ ਨਹੀਂ ਜਗੀਆਂ ਸੀ, ਮੈਨੂੰ ਵਿਖੀ ਨਹੀਂ ਟਰਾਲੀ।
ਚਲੋ ਤਫਤੀਸ਼ ਦਾ ਵਿਸ਼ਾ ਆ ਜਾਏਗਾ।
ਦੇਖੋ ਜੀ, ਉਹ ਕਹਿੰਦੇ ਆ ਤੇ ਹੋਵੇ ਹੁਣ ਮੌ- ਅਸੀਂ ਤਾਂ ਮੌਕੇ ਤੇ ਖੜੇ ਆ ਜਾਂ ਮੌਕੇ ਤੇ ਤਾਂ ਅਸੀਂ ਨਹੀਂ ਸੀ।
ਜੀ ਜੀ। ਜੀ ਜੀ।
ਉਹ ਡਰਾਈਵਰ ਉਹ ਕਹਿੰਦੇ ਉਹਨਾਂ ਨੂੰ।